ਮੇਰੇ ਬੜਬੋਲੇ ਸੁਭਾਅ ਦਾ ਫਾਇਦਾ ਬਹੁਤ ਲੋਕਾਂ ਨੇ ਚੁੱਕਿਆ ਹੈ, ਕਿਉਂਕਿ ਮੇਰੀ ਇਸੀ ਆਦਤ ਕਰਕੇ ਸਾਰੇ ਬਹੁਤ ਹੀ ਆਸਾਨੀ ਨਾਲ ਮੰਨ ਜਾਂਦੇ ਸੀ ਕਿ ਮੈਂ ਇੰਜ ਕਰ ਸਕਦੀ ਹਾਂ, ਭਾਵੇਂ ਉਹ ਸੱਚ ਹੋਵੇ ਜਾਂ ਨਾ। ਮੇਰੇ 'ਤੇ ਝੂਠੀਆਂ ਤੋਹਮਤਾਂ ਲੱਗਦੀਆਂ ਰਹੀਆਂ ਨੇ। ਮੈਂ ਹਰ ਵਾਰ ਇਹ ਸੋਚ ਚੁੱਪ ਕਰ ਜਾਂਦੀ ਕਿ ਮੈਂ ਗੱਲ ਇੰਜ ਕਹੀ ਸੀ ਤੇ ਇਹ ਇੰਜ ਮੇਰੇ ਸਾਹਮਣੇ ਆ ਰਹੀ ਹੈ। ਉਸ ਵੇਲੇ ਮੈਂ ਛੋਟੀ ਸੀ, ਕੋਈ 15 ਕੁ ਸਾਲ ਦੀ, ਜਦੋਂ ਮੇਰੀ ਭੂਆ ਦੀ ਨੂੰਹ ਆਪਣੀ ਛੱਤ ਤੋਂ ਥੱਲੇ ਗਿਰ ਪਈ ਤੇ ਮੇਰੀ ਭੂਆ ਮੈਨੂੰ ਆਪਣੇ ਨਾਲ ਲੈ ਆਈ। ਮੈਂ ਉਸ ਦੀ ਮਦਦ ਕਰਾਂ। ਉਹਨਾਂ ਦੀ ਪੋਤੀ ਬਹੁਤ ਛੋਟੀ ਸੀ, ਕੁਝ ਮਹੀਨਿਆਂ ਦੀ। ਮੇਰੇ ਮੰਮੀ ਨਹੀਂ ਭੇਜਣਾ ਚਾਹੁੰਦੇ ਸੀ, ਪਰ ਮੇਰਾ ਮੇਰੀ ਭੂਆ ਨਾਲ ਕੁਝ ਜ਼ਿਆਦਾ ਹੀ ਪਿਆਰ ਸੀ, ਸੋ ਮੈਂ ਉਹਨਾਂ ਨਾਲ ਚਲੀ ਗਈ। ਕੋਈ 2 ਕੁ ਮਹੀਨੇ ਮੈਂ ਭੂਆ ਜੀ ਦੀ ਨੇ ਸੇਵਾ ਵਿੱਚ ਕੋਈ ਕਮੀ ਨਾ ਛੱਡੀ। ਹੁਣ ਭਾਬੀ ਤੁਰਨ ਫਿਰਨ ਵਾਲੀ ਹੋ ਗਈ। ਮੈਂ ਆਪਣਾ ਬੈਗ ਪੈਕ ਕਰ ਘਰ ਜਾਣਾ ਸੀ। ਮੇਰੇ ਮੰਮੀ ਪਾਪਾ ਭਾਬੀ ਦਾ ਹਾਲ ਚਾਲ ਪੁੱਛਣ ਤੇ ਮੈਨੂੰ ਲੈਣ ਆ ਗਏ। ਭਾਬੀ ਨੇ ਉੱਚੀ ਉੱਚੀ ਰੋਣਾ ਸ਼ੁਰੂ ਕਰ ਦਿੱਤਾ ਕਿ ਉਹਨਾਂ ਦਾ ਪੈਸਿਆਂ ਵਾਲਾ ਪਰਸ ਚੋਰੀ ਹੋ ਗਿਆ। ਅਸੀਂ ਸਾਰੇ ਪਰਸ ਲੱਭਣ ਲੱਗੇ, ਉਹ ਕਿਤੇ ਨਾ ਮਿਲਿਆ। ਫਿਰ ਭਾਬੀ ਬੋਲੀ, ਪ੍ਰੀਤ ਦੇ ਬੈਗ ਵਿੱਚ ਦੇਖ ਲਓ, ਕਿਤੇ ਗਲਤੀ ਨਾਲ ਨਾ ਚਲਾ ਗਿਆ ਹੋਵੇ। ਇਹ ਗੱਲ ਸੁਣ ਉੱਥੇ ਮੌਜੂਦ ਹਰ ਬੰਦਾ ਭਾਬੀ ਨੂੰ ਗੁੱਸੇ ਨਾਲ ਦੇਖ ਰਿਹਾ ਸੀ। ਮੇਰੇ ਮੰਮੀ ਨੇ ਗੁੱਸੇ ਵਿੱਚ ਉਹਨਾਂ ਦੇ ਬੈੱਡ 'ਤੇ ਮੇਰਾ ਬੈਗ ਖੋਲ੍ਹ ਉਲਟ ਦਿੱਤਾ। ਉਸ ਵਿੱਚ ਮੇਰੇ ਕੱਪੜਿਆਂ ਤੋਂ ਇਲਾਵਾ ਕੁਝ ਵੀ ਨਹੀਂ ਸੀ। ਮੇਰੇ ਮੰਮੀ ਬਿਨਾਂ ਬੋਲੇ ਰੋਂਦੇ ਹੋਏ ਮੇਰਾ ਬੈਗ ਵਾਪਸ ਪੈਕ ਕਰਨ ਲੱਗੇ। ਉਸੀ ਵੇਲੇ ਮੇਰਾ ਭਰਾ ਬੈੱਡ ਨੂੰ ਫਰੋਲਣ ਲੱਗਾ ਤੇ ਪਰਸ ਮਿਲ ਗਿਆ। ਭਾਬੀ ਮਾਫ਼ੀ ਮੰਗਣ ਦਾ ਝੂਠਾ ਦਿਖਾਵਾ ਕਰਨ ਲੱਗੀ। ਇਹ ਸੀ ਮੇਰੀ ਪਹਿਲੀ ਤੋਹਮਤ। ਨਿਆਣੀ ਮੱਤ ਹੋਣ ਕਰਕੇ ਮੈਨੂੰ ਸਮਝ ਹੀ ਨਹੀਂ ਲੱਗੀ ਕਿ ਉਹ ਮੈਨੂੰ ਚੋਰ ਸਮਝ ਰਹੀ ਸੀ। ਮੈਨੂੰ ਕੁਝ ਦੇ ਕੇ ਤਾਂ ਕੀ ਤੋਰਨਾ ਸੀ, ਉਲਟਾ ਚੋਰ ਬਣਾ ਕੇ ਤੋਰਿਆ। ਫਿਰ ਕੁਝ ਸਾਲ ਅਸੀਂ ਸਿਰਫ ਦਿਨ ਤਿਉਹਾਰ 'ਤੇ ਹੀ ਭੂਆ ਘਰ ਜਾਂਦੇ। ਉਸ ਤਰ੍ਹਾਂ ਸਿਰਫ ਫੋਨ 'ਤੇ ਹੀ ਗੱਲਬਾਤ ਹੁੰਦੀ। ਟਾਈਮ ਬੀਤ ਗਿਆ ਤੇ ਮੈਂ ਸਕੂਲ ਤੋਂ ਕਾਲਜ ਆ ਗਈ। ਹੁਣ ਮੈਂ ਭੂਆ ਘਰ ਇਕੱਲੀ ਜਾਂਦੀ ਹੀ ਨਹੀਂ ਸੀ। ਇੱਕ ਦਿਨ ਉਹ ਸਾਡੇ ਘਰ ਆਏ ਤੇ ਭੂਆ ਖਿਲਾਫ ਗੱਲਾਂ ਕਰਨ ਲੱਗੇ ਕਿ ਮੈਂ ਬਹੁਤ ਦੁਖੀ ਹਾਂ, ਤੁਹਾਡੀ ਭੂਆ ਨੇ ਮੇਰਾ ਜੀਣਾ ਹਰਾਮ ਕੀਤਾ ਹੋਇਆ ਹੈ। ਉਸ ਵੇਲੇ ਮੇਰੇ ਮੰਮੀ ਵੀ ਉੱਥੇ ਸੀ। ਮੈਂ ਕਾਲਜ ਤੋਂ ਆਈ ਸੀ। ਮੈਂ ਬਸ ਇੰਨਾ ਕਿਹਾ ਕਿ ਭੂਆ ਦਾ ਸੁਭਾਅ ਨਾਲ ਅਸੀਂ ਚੰਗੀ ਤਰ੍ਹਾਂ ਵਾਕਿਫ ਹਾਂ, ਤੁਸੀਂ ਹੋਰ ਕੋਈ ਗੱਲ ਕਰੋ।
ਉਹਨਾਂ ਘਰ ਜਾ ਕੇ ਕਿਹਾ ਕਿ ਮੈਨੂੰ ਪਤਾ ਲੱਗ ਗਿਆ ਕਿ ਤੁਹਾਡੀ ਭਤੀਜੀ ਤੁਹਾਨੂੰ ਕਿੰਨਾ ਕੁ ਪਿਆਰ ਕਰਦੀ ਹੈ, ਮਨ ਮਨ ਪੱਕੀਆਂ ਗਾਲਾਂ ਕੱਢਦੀ ਹੈ। ਜੋ ਜੋ ਉਹਨਾਂ ਨੇ ਮੰਮੀ ਨੂੰ ਆਪ ਦੱਸਿਆ ਸੀ, ਉਹ ਸਾਡਾ ਨਾਮ ਲਾ ਭੂਆ ਜੀ ਨੂੰ ਦੱਸ ਦਿੱਤਾ। ਭੂਆ ਵੀ ਗੱਲਾਂ ਵਿੱਚ ਆ ਕੇ ਮੰਮੀ ਤੇ ਮੇਰੇ ਨਾਲ ਆਪਣੀ ਨਾਰਾਜ਼ਗੀ ਜਤਾ ਗਈ। ਅਸੀਂ ਇਹ ਵੀ ਤੋਹਮਤ ਸਹਿ ਗਏ, ਕਿਉਂਕਿ ਅਸੀਂ ਭੂਆ ਨਾਲ ਬਹੁਤ ਪਿਆਰ ਕਰਦੇ ਸੀ। ਹੁਣ ਤਾਂ ਹੱਦ ਹੋ ਗਈ। ਕੁਝ ਦਿਨ ਪਹਿਲਾਂ ਮੇਰੀ ਪਿਆਰੀ ਭੂਆ ਚੱਲ ਵਸੀ। ਮੈਂ ਸੰਸਕਾਰ 'ਤੇ ਗਈ, ਉਸ ਤੋਂ ਬਾਅਦ ਭੋਗ 'ਤੇ ਇੱਕ ਦਿਨ ਪਹਿਲਾਂ ਚਲੀ ਗਈ। ਮੈਨੂੰ ਉੱਥੇ ਕੋਈ ਭੂਆ ਲਈ ਦੁਖੀ ਨਹੀਂ ਲੱਗਾ। ਵੈਸੇ ਵੀ ਮੇਰੀ ਭੂਆ ਬਹੁਤ ਸੋਹਣੀ ਉਮਰ ਹੰਢਾ ਕੇ ਗਈ ਸੀ। ਮੈਂ ਸਭ ਨੂੰ ਮਿਲ ਆਪਣੇ ਹਸਬੈਂਡ ਤੇ ਬੱਚੇ ਨਾਲ ਵਾਪਸ ਆ ਗਈ। ਕੋਈ ਹਫ਼ਤੇ ਬਾਅਦ ਮੈਨੂੰ ਫੋਨ ਆਇਆ ਕਿ ਮੈਂ ਆਪਣੀ ਭਤੀਜੀ ਨੂੰ ਕੀ ਕਹਿ ਕੇ ਆਈ ਹਾਂ ਕਿ ਚੰਗਾ ਹੋਇਆ ਕਿ ਭੂਆ ਚਲੀ ਗਈ, ਨਹੀਂ ਤਾਂ ਉਹਨਾਂ ਰੁੱਲ ਜਾਣਾ ਸੀ। ਮੈਂ ਕਿਹਾ, ਮੈਂ ਕਿਉਂ ਕਹੂੰ? ਤਾਂ ਉਹ ਬੋਲੇ, ਭਾਬੀ ਬਹੁਤ ਰੋਈ ਤੇ ਉਸਨੇ ਕਿਹਾ ਕਿ ਇਹ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਉਂਦੀ। 15 ਦਿਨ ਬਿਮਾਰ ਰਹੇ। ਉਹਨਾਂ 15 ਦਿਨਾਂ ਵਿੱਚ ਕਿਹਨੇ ਆ ਕੇ ਦੇਖਿਆ ਸੀ? ਮੈਂ ਹੀ ਸਾਂਭਦੀ ਰਹੀ। ਅੱਜ ਇਹ ਗੱਲਾਂ ਕਰਦੀ ਹੈ। ਮੈਂ ਕਿਹਾ, ਜੇ ਭੂਆ ਫੁੱਫੜ ਦੀ ਕਮਾਈ ਜਾਇਦਾਦ ਪੈਸੇ ਇਹਨਾਂ ਸਾਂਭੇ ਨੇ ਤੇ ਸੇਵਾ ਵੀ ਤਾਂ ਇਹਨਾਂ ਨੇ ਹੀ ਕਰਨੀ ਸੀ। ਵੈਸੇ ਵੀ ਜਦੋਂ ਭੂਆ ਹੈਗੀ ਸੀ, ਇਹ ਉਦੋਂ ਮੇਰੇ 'ਤੇ ਤੋਹਮਤ ਲਗਾਉਣ ਤੋਂ ਨਹੀਂ ਡਰੀ ਤੇ ਹੁਣ ਤਾਂ ਉਹ ਸਾਡੇ ਵਿਚਕਾਰ ਹੈ ਨਹੀਂ। ਮੈਨੂੰ ਸੱਚੀ ਉਹਦੀ ਸੋਚ 'ਤੇ ਤਰਸ ਆ ਰਿਹਾ ਸੀ ਕਿ ਕਿੰਨੀ ਛੋਟੀ ਸੋਚ ਅਸੀਂ ਰੱਖਦੇ ਹਾਂ, ਜੋ ਵੀ ਮੂੰਹ ਵਿੱਚ ਆਇਆ ਅਸੀਂ ਬੋਲ ਦਿੰਦੇ ਹਾਂ। ਹੁਣ ਮੈਂ ਨਾ ਤਾਂ ਛੋਟੀ ਹਾਂ ਤੇ ਨਾ ਹੀ ਕੁਆਰੀ, ਮੈਂ ਵਿਆਹੀ ਹੋਈ ਆਪਣੇ ਘਰ ਵਿੱਚ ਵੱਡੀ ਨੂੰਹ ਹਾਂ। ਹੁਣ ਮੈਂ ਇਸ ਗੱਲ ਨੂੰ ਕਿਵੇਂ ਖਤਮ ਕਰਾਂ? ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਉਹ ਮੇਰੇ ਨਾਲ ਇੰਨੀ ਨਫ਼ਰਤ ਕਿਉਂ ਕਰਦੀ ਹੈ। ਜੇ ਤੁਸੀਂ ਮੇਰੀ ਥਾਂ ਹੁੰਦੇ ਤਾਂ ਕੀ ਕਰਦੇ? ਸੋਚ ਕੇ ਜਵਾਬ ਦੇਣਾ। ਕਹਾਣੀ ਛੋਟੀ ਜਿਹੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।